ਰਾਸਪਬੇਰੀ ਕੀ ਪੰਜਾਬ 'ਚ ਹੋ ਸਕਦੀ ਆ? ਕੀ ਉਹ ਸਕਸੈਸਫੁਲ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਾਸਪਬੇਰੀ ਦੀ। ਇੱਕ ਰਸ ਭਰੀ ਹੁੰਦੀ ਹੈ ਜੀ, ਜਿਹੜੀ ਆਪਣੇ ਆਮ ਦੁਕਾਨਾਂ ਦੇ ਵਿੱਚ ਜਿਹਦੇ ਗੁੱਛੇ ਮਿਲਦੇ ਆ ਜੀ ਆਪਾਂ ਨੂੰ, ਗੋਲਡਨ ਕਲਰ ਦੀ ਹੁੰਦੀ ਆ। ਇਹ ਰਾਸਪਬੇਰੀ ਆ, ਪੱਕ ਕੇ ਇਹ ਲਗਭਗ ਕਾਲੀ ਹੋ ਜਾਂਦੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੇ ਕੱਚੀ ਇਹ ਲਾਲ ਆ ਜੀ। ਤੇ ਇੱਕ ਝਾੜੀ ਨੁਮਾ ਬੂਟਾ ਇੱਕ, ਆਹ ਦੇਖੋ ਜੀ ਫਰੂਟ ਇਹਦਾ, ਤੂਤੀ ਵਰਗਾ ਫਰੂਟ ਆ ਜੀ, ਬੜਾ ਸੋਹਣਾ ਫਰੂਟ ਆ ਤੇ ਖੱਟਾ ਮਿੱਠਾ ਬਾਈ ਜੀ। ਇਹਦੇ 'ਚ ਬਹੁਤ ਜ਼ਿਆਦਾ ਐਂਟੀਆਕਸੀਡੈਂਟ ਪਾਏ ਜਾਂਦੇ ਆ ਜੀ, ਜਿਹੜੇ ਆਪਣੇ ਸਰੀਰ ਨੂੰ ਬਹੁਤ ਜ਼ਰੂਰਤ ਹੁੰਦੀ ਆ। ਆਪਾਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਗੱਲ ਕਰ ਚੁੱਕੇ ਹਾਂ, ਜਿਹੜੀਆਂ ਬੈਰੀਜ਼ ਹੁੰਦੀਆਂ ਨੇ, ਜਿੰਨੀਆਂ ਜਿੰਨੇ ਕਿਸਮ ਦੀਆਂ ਬੈਰੀਜ਼ ਹੈਗੀਆਂ ਆਪਣੇ ਪੂਰੀ ਦੁਨੀਆ 'ਚ, ਉਹਨਾਂ ਦਾ ਜਿਹੜਾ ਨਿਊਟ੍ਰੀਸ਼ਨ ਵੈਲਿਊ ਵੈਲਿਊ ਆ ਉਹ ਫਰੂਟਾਂ ਨਾਲੋਂ ਵੱਖ ਆ। ਇਹਨਾਂ ਦੇ ਵਿੱਚ ਕੁਛ ਐਸੇ ਤੱਤ ਹੁੰਦੇ ਆ ਜਿਹੜੇ ਆਮ ਫਰੂਟਾਂ ਦੇ ਵਿੱਚ ਨਹੀਂ ਪਾਏ ਜਾਂਦੇ ਜੀ। ਇਹ ਖੱਟੀ ਹੋਣ ਕਰਕੇ ਤੇ ਇਹਦੇ 'ਤੇ ਕੰਡੇ ਬਹੁਤ ਜ਼ਿਆਦਾ ਹੋਣ ਕਰਕੇ ਇਹਨੂੰ ਲਾਇਆ ਤਾਂ ਘੱਟ ਜਾਂਦਾ। ਪੰਜਾਬ ਦੇ ਵਿੱਚ ਤਾਂ ਬਹੁਤ ਘੱਟ ਦੇਖਣ ਨੂੰ ਇਹ ਮਿਲੀ ਆ ਜੀ। ਹਿਮਾਚਲ ਦੇ ਵਿੱਚ ਪਹਾੜੀਆਂ 'ਚ ਇਹ ਆਮ ਆ ਤੇ ਉੱਥੇ ਚਿੜੀਆਂ ਤੇ ਪਹਾੜੀ ਲੋਕ ਇਹਨੂੰ ਬਹੁਤ ਖੁਸ਼ੀ ਨਾਲ ਖਾਂਦੇ ਆ, ਬੜਾ ਵਧੀਆ ਹੁੰਦਾ। ਇਹਦਾ ਜਿਹੜਾ ਖ ਟੇਸਟ ਆ ਥੋੜ੍ਹਾ ਜਿਹਾ ਖਟਾਸ 'ਤੇ ਹੁੰਦਾ। ਮਿੱਠੀਆਂ ਰਾਸਪਬੇਰੀਜ਼ ਵੀ ਆ ਰਹੀਆਂ ਨੇ, ਪਰ ਉਹ ਆਪਾਂ ਨੂੰ ਹਜੇ ਅਵੇਲੇਬਲ ਨਹੀਂ ਹੋਈਆਂ, ਉਹਨਾਂ ਦੇ ਬੂਟੇ ਆਪਾਂ ਨੂੰ ਅਵੇਲੇਬਲ ਨਹੀਂ। ਇਹ ਥੋੜ੍ਹਾ ਜਿਹਾ ਖਟਾਸ 'ਤੇ ਆ। ਇਹਦਾ ਇਹਦੇ ਵਿੱਚ ਆਪਾਂ ਇਹਨੂੰ ਪੀਸ ਕੇ ਦਹੀਂ ਦੇ ਵਿੱਚ ਗ੍ਰੈਂਡ ਕਰਕੇ ਥੋੜ੍ਹਾ ਜਿਹਾ ਦਹੀਂ ਦੇ ਵਿੱਚ ਪਾ ਕੇ ਵੀ ਖਾ ਸਕਦੇ ਹਾਂ। ਵੈਸੇ ਵੀ ਆਪਾਂ ਇਹਨੂੰ ਨੋਰਮਲੀ ਕੱਚਾ ਕੰਜ਼ਿਊਮ ਕਰ ਸਕਦੇ ਹਾਂ। ਇਹ ਸ਼ੇਕ ਦੇ ਵਿੱਚ ਟੇਸਟ ਐਡ ਕਰਨ ਲਈ ਜਾਂ ਥੋੜ੍ਹਾ ਜਿਹਾ ਟੈਂਗੀਪਣ ਜਿਹਾ ਜਿਹੜਾ ਆਪਾਂ ਤਿੱਖਾ ਅਤੇ ਖਟਾਸ ਲੈ ਕੇ ਆਉਣ ਲਈ ਵੀ ਇਹਨੂੰ ਵਰਤ ਸਕਦੇ ਹਾਂ। ਅਤੇ ਇੱਕ ਬੂਟਾ ਦੂਜੇ ਸਾਲ ਤੋਂ ਹੀ ਤਕਰੀਬਨ ਫਲ ਦੇਣਾ ਸ਼ੁਰੂ ਕਰ ਦਿੰਦਾ ਅਤੇ ਫਲ ਵੀ ਇੰਨਾ ਕੁ ਹੁੰਦਾ ਵੀ ਆਪਾਂ ਇੱਕ ਪਰਿਵਾਰ ਆਪਦਾ ਪੂਰਾ ਵਧੀਆ ਤਰੀਕੇ ਨਾਲ ਇਹ ਤੋਂ ਫਲ ਲੈ ਸਕਦਾ। ਅਪ੍ਰੈਲ ਮਹੀਨੇ ਦੇ ਵਿੱਚ, ਮਾਰਚ ਦੇ ਐਂਡ ਦੇ ਵਿੱਚ, ਅਪ੍ਰੈਲ ਦੇ ਸਟਾਰਟਿੰਗ ਦੇ ਵਿੱਚ ਇਹਦੇ 'ਚ ਫੁੱਲ ਆਉਣੇ ਸ਼ੁਰੂ ਹੁੰਦੇ ਆ। ਫੁੱਲ ਆਉਂਦੇ ਆ ਤਾਂ ਇਹ ਚਿੱਟੇ ਰੰਗ ਦੀ ਝਾੜੀ ਬਣ ਜਾਂਦੀ ਆ, ਬੜਾ ਸੋਹਣਾ ਹੁੰਦਾ ਜੀ। ਤੇ ਹੁਣ ਫਲ ਲੱਗਿਆ ਤੁਸੀਂ ਦੇਖ ਸਕਦੇ ਹੋ, ਜਿੰਨਾ ਫੁੱਲ ਸੀ ਇਹਦੇ 'ਤੇ ਉਹ ਸਾਰਾ ਫਲ ਬਣ ਗਿਆ ਜੀ ਤੇ ਬਹੁਤ ਵਧੀਆ ਸੋਹਣੀ ਝਾੜੀ ਬਣ ਗਈ ਜੀ। ਇਹ ਹੁਣ ਕਾਲੀ ਚਮਕ ਰਹੀ ਆ, ਕੁਛ ਕੁ ਮੈਂ ਖਾ ਰਿਹਾ ਜੀ, ਕੁਛ ਕੁ ਜਾਨਵਰ ਇੱਥੋਂ ਖਾ ਕੇ ਜਾਂਦੇ ਆ ਜੀ, ਉਹ ਵੀ ਬੜੇ ਖੁਸ਼ ਨੇ ਤੇ ਆਪਾਂ ਵੀ ਬੜੇ ਖੁਸ਼ ਹਾਂ, ਕਿਉਂਕਿ ਇੱਕ ਤਾਂ ਜਾਨਵਰਾਂ ਨੂੰ ਖਾਣ ਨੂੰ ਇਹਨਾਂ ਮਹੀਨਿਆਂ ਦੇ ਵਿੱਚ, ਹੁਣ ਤਾਂ ਕਣਕ ਵੱਢੀ ਗਈ, ਹੁਣ ਮਿਲ ਰਿਹਾ ਜੀ, ਉਦੋਂ ਪਹਿਲਾਂ ਕੁਛ ਵੀ ਨਹੀਂ ਸੀ ਖਾਣ ਨੂੰ ਮਿਲਦਾ, ਤਾਂ ਉਦੋਂ ਇਹ ਬੇਰੀ ਵਧੀਆ ਅਵੇਲੇਬਲ ਹੋ ਜਾਂਦੀ ਹੈ ਚਿੜੀਆਂ ਦੇ, ਛੋਟੀਆਂ ਚਿੜੀਆਂ ਦੇ ਖਾਣ ਨੂੰ, ਤੇ ਆਪਾਂ ਨੂੰ ਨਿਊਟ੍ਰੀਸ਼ਨ ਪੂਰਾ ਕਰਨ ਲਈ, ਆਪਣਾ ਆਪਣੇ ਪਰਿਵਾਰ ਦੇ ਜੀਆਂ ਦਾ ਨਿਊਟ੍ਰੀਸ਼ਨ ਪੂਰਾ ਕਰਨ ਲਈ ਬਹੁਤ ਵਧੀਆ ਚੀਜ਼ ਆ। ਇਹ ਜਿਵੇਂ ਕਿਸੇ ਚੀਜ਼ ਦੀ ਬਾੜ ਦੇ ਨਾਲ ਵੀ ਆਪਾਂ ਲਾ ਦਈਏ ਤਾਂ ਬਹੁਤ ਵਧੀਆ, ਕਿਉਂਕਿ ਕੰਡਿਆਂ ਵਾਲੀ ਆ ਜੀ, ਕੋਈ ਚੀਜ਼ ਹੋਰ ਐਂਟਰ ਨਹੀਂ ਕਰ ਸਕਦੀ ਤੁਹਾਡੇ ਜੇ ਤੁਸੀਂ ਬਾੜ 'ਤੇ ਲਾ ਦਿੰਦੇ ਹੋ ਤਾਂ ਬਹੁਤ ਵਧੀਆ। ਇਹ ਬਾੜ ਦਾ ਕੰਮ ਵੀ ਕਰੂਗੀ, ਝਾੜੀ ਨੁਮਾ ਜੀ, ਤੇ ਇਹ ਸ਼ਰਬ ਬਣ ਜਾਂਦੀ ਹੈ ਜੀ। ਇਹਨੂੰ ਕਿਸੇ ਅਬੰਡਨ ਥਾਂ 'ਤੇ ਲਾ ਦਈਏ, ਬੇਕਾਰ ਪਏ ਜਗ੍ਹਾ 'ਤੇ ਵੀ ਲਾ ਦਈਏ, ਉੱਥੇ ਵੀ ਆਪਾਂ ਨੂੰ ਇਹ ਵਧੀਆ ਫਲ ਦੇ ਦਿੰਦੀ ਹੈ। ਇਹਦਾ ਕੋਈ ਖਾਸ ਕੇਅਰ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਬਸ ਪਾਣੀ ਦੀ ਮੈਨੇਜਮੈਂਟ ਆ, ਹੋਰ ਇਹਨੂੰ ਕੋਈ ਤੱਤ ਦੀ ਦੇਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਤੇ ਇਹ ਬਹੁਤ ਵਧੀਆ ਹੁੰਦੀ ਆ। ਇਹਨੂੰ ਆਪਾਂ ਲਾ ਕੇ ਜੀ ਦੂਜੇ ਸਾਲ ਤੋਂ ਹੀ ਫਰੂਟ ਹਾਰਵੈਸਟ ਕਰ ਸਕਦੇ ਹਾਂ। ਪੈਕੇਟ ਬਣਾ ਕੇ ਇਹਦਾ ਕਮਰਸ਼ੀਅਲ ਵੈਲਿਊ ਦਾ ਵੀ ਦੇਖ ਰਹੇ ਹਾਂ ਜੀ, ਆਪਾਂ ਕਮਰਸ਼ੀਅਲੀ ਇਹਨੂੰ ਕਿੱਦਾਂ ਵੇਚ ਸਕਦੇ ਹਾਂ ਜਾਂ ਇਹਦੀ ਕਮਰਸ਼ੀਅਲ ਵੈਲਿਊ ਕੀ ਆ ਜੀ ਲੁਧਿਆਣੇ, ਚੰਡੀਗੜ੍ਹ ਦੇ ਵਿੱਚ। ਉਹ ਜਾ ਕੇ ਆਪਾਂ ਜਦੋਂ ਥੋੜ੍ਹਾ ਜਿਹਾ ਹੋਰ ਬੂਟੇ ਵਧਾ ਕੇ ਇਹਦਾ ਕੰਮ ਕਰਾਂਗੇ ਇਹਦੇ 'ਤੇ, ਫਿਰ ਆਪਾਂ ਦੇਖਾਂਗੇ ਜੀ ਵੀ ਕਿੰਨਾ ਕੁ ਆਪਾਂ ਇਹਦੇ ਤੋਂ ਅਰਨ ਕਰ ਸਕਦੇ ਹਾਂ, ਕੀ ਇਹ ਕਮਰਸ਼ੀਅਲੀ ਪੰਜਾਬ ਦੇ ਵਿੱਚ ਹੋ ਸਕਦੀ ਆ, ਉਹ ਗੱਲ ਵੀ ਆਪਾਂ ਦੇਖਾਂਗੇ। ਪਰ ਜੇ ਘਰੇ ਖਾਣ ਨੂੰ ਆਪਣੇ ਬਗੀਚੇ ਦੇ ਵਿੱਚ ਲਾਉਣੀ ਆ ਤਾਂ ਬਹੁਤ ਵਧੀਆ ਚੀਜ਼ ਆ ਜੀ ਇਹ। ਇਹਨੂੰ ਲਾ ਕੇ ਆਪਾਂ ਆਪਣੇ ਬੱਚਿਆਂ ਲਈ ਫਲ ਪ੍ਰਾਪਤ ਕਰ ਸਕਦੇ ਹਾਂ ਜੀ। ਧੰਨਵਾਦ ਜੀ।